ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇੱਕ ਖਾਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਆਪਾਂ ਉਸ ਸਮੇਂ ਦੇ ਹਾਲਾਤ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮਤਲਬ ਇਸ ਦੁਨੀਆ ਤੇ ਆਗਮਨ ਹੋਇਆ। ਮਕਸਦ ਇਹੀ ਹੈ ਕਿ ਉਸ ਇਤਿਹਾਸਿਕ ਪਿਛੋਕੜ ਨੂੰ ਕਹਿ ਲਓ ਥੋੜਾ ਡੂੰਘਾਈ ਨਾਲ ਦੇਖੀਏ, ਤਾਂ ਕਿ ਗੁਰੂ ਸਾਹਿਬ ਦੇ ਆਉਣ ਦੀ ਅਹਿਮੀਅਤ ਹੋਰ ਚੰਗੀ ਤਰ੍ਹਾਂ ਸਮਝ ਆ ਸਕੇ, ਹਨਾ?
ਹਾਂਜੀ, ਬਿਲਕੁਲ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਮਾਹੌਲ ਕਿਹੋ ਜਿਹਾ ਸੀ।
ਸਾਡੇ ਕੋਲ ਕੁਝ ਇਤਿਹਾਸਿਕ ਲਿਖਤਾਂ ਨੇ, ਗੁਰਬਾਣੀ ਦੀਆਂ ਵਿਆਖਿਆਵਾਂ ਵੀ ਨੇ ਤੇ ਇੱਕ ਕਥਾ ਦੇ ਕੁਝ ਖਾਸ ਹਿੱਸੇ ਨੇ ਜਿਨ੍ਹਾਂ ਤੇ ਆਪਾਂ ਅੱਜ ਗੱਲਬਾਤ ਟਿਕਾਵਾਂਗੇ। ਹਾਂ, ਇਹ ਗੱਲ ਤਾਂ ਹੈ ਕਿ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ ਕੋਈ ਉਹਨਾਂ ਦੇ ਆਪਣੇ ਹੱਥਾਂ ਦਾ ਲਿਖਿਆ ਜਾਂ ਕਿਸੇ ਐਨ ਉਸ ਵੇਲੇ ਦੇ ਬੰਦੇ ਦਾ ਲਿਖਿਆ ਸਿੱਧਾ ਵੇਰਵਾ ਨਹੀਂ ਮਿਲਦਾ।
ਸਹੀ ਗੱਲ ਹੈ।
ਇੱਥੋਂ ਤੱਕ ਕਿ ਜਿਹੜੀਆਂ ਪੁਰਾਣੀਆਂ ਜਨਮ ਸਾਖੀਆਂ ਨੇ, ਜਿਵੇਂ ਭਾਈ ਬਾਲਾ ਜੀ ਵਾਲੀ ਕਹਿੰਦੇ ਆ, ਉਹਨਾਂ ਵਿੱਚ ਵੀ ਮਤਲਬ ਬਾਅਦ ਵਿੱਚ ਕੁਝ ਰਲਾਵਟਾਂ ਹੋਈਆਂ ਦੱਸੀਆਂ ਜਾਂਦੀਆਂ।
ਹਾਂਜੀ, ਇਹ ਮੰਨਿਆ ਜਾਂਦਾ ਹੈ।
ਇਸ ਕਰਕੇ ਫਿਰ ਸਾਨੂੰ ਬਾਅਦ ਦੇ ਸਰੋਤਾਂ ਤੇ ਸਭ ਤੋਂ ਉੱਤੇ ਗੁਰਬਾਣੀ ਤੇ ਹੀ ਨਿਰਭਰ ਰਹਿਣਾ ਪੈਂਦਾ ਹੈ।
ਬਿਲਕੁਲ।
ਗੁਰਬਾਣੀ ਤਾਂ ਸਭ ਤੋਂ ਪ੍ਰਮਾਣਿਕ ਹੈ।
ਪਰ ਇਸ ਨਾਲ ਗੁਰੂ ਸਾਹਿਬ ਦੀ ਮਹਾਨਤਾ ਤੇ ਕੋਈ ਅਸਰ ਨਹੀਂ ਪੈਂਦਾ। ਉਹਨਾਂ ਦਾ ਰੁਤਬਾ ਤਾਂ ਗੁਰਬਾਣੀ ਖੁਦ ਦੱਸਦੀ ਹੈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਕੀ ਕਹਿੰਦੇ ਨੇ?
ਸਤਿਗੁਰ ਦਾਤਾ ਵੱਡਾ ਵੱਡ ਪੁਰਖ ਹੈ।
ਹਾਂਜੀ।
ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਤਾਂ ਬਿਲਕੁਲ ਸਾਫ਼ ਕਹਿੰਦੇ ਨੇ,
ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੋਂ ਵੱਡੇ।
ਹਾਂ, ਇਸ ਤੋਂ ਵੱਡਾ ਕੀ ਸਬੂਤ ਹੋਊਗਾ ਕਿ ਉਹਨਾਂ ਦਾ ਸਥਾਨ ਸਭ ਤੋਂ ਉੱਚਾ ਸੀ, ਉਹਨਾਂ ਵਰਗਾ ਕੋਈ ਨਹੀਂ।
ਐਸੀ ਸ਼ਖਸੀਅਤ ਕਿ ਜਿਨ੍ਹਾਂ ਨੂੰ ਮਿਲ ਕੇ ਹੀ ਰੱਬ ਦਿਲ 'ਚ ਵਸ ਜਾਵੇ, ਜਿੱਤ ਮਿਲਿਆ ਹਰ ਉਰ ਧਾਰੇ।
ਤੇ ਜਿਸ ਨੂੰ ਉਹਨਾਂ ਨਾਮ ਦਾ ਜੀਵਨ ਦੇ ਦਿੱਤਾ, ਉਸਨੇ ਅੰਮ੍ਰਿਤ ਨਾਮ ਸੰਭਾਲ ਲਿਆ। ਜੀ ਦਾਨ ਗੁਰ ਪੂਰੇ ਦੀਆ, ਹਰ ਅੰਮ੍ਰਿਤ ਨਾਮ ਸੰਭਾਰੇ।
ਇੱਥੇ ਇੱਕ ਹੋਰ ਬੜੀ ਮਤਲਬ ਕਮਾਲ ਦੀ ਗੱਲ ਹੈ।
ਹਾਂਜੀ।
ਜਿਹੜੇ ਭੱਟ ਕਵੀ ਨੇ ਗੱਲ, ਉਹ ਜਦੋਂ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਉਣ ਲੱਗਦੇ ਨੇ ਤਾਂ ਪਹਿਲਾਂ ਅਕਾਲ ਪੁਰਖ ਨੂੰ ਧਿਆਉਂਦੇ ਨੇ।
ਹਾਂਜੀ। ਜੀ। ਅੱਛਾ।
ਉਹਨਾਂ ਦੇ ਸ਼ਬਦ ਨੇ, ਇੱਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਵਿਖਿਆਤਾ, ਤਾ ਸੁਚਰਨ ਲੈ ਹਿਰਦੇ ਬਸਾਵੋ, ਤੋ ਪਰਮ ਗੁਰੂ ਨਾਨਕ ਗੁਣ ਗਾਵੋ।
ਭਾਵ ਪਹਿਲਾਂ ਉਸ ਪਰਮਾਤਮਾ ਦੇ ਚਰਨ ਦਿਲ ਵਿੱਚ ਵਸਾ ਕੇ ਫਿਰ ਮੈਂ ਪਰਮ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਉਂਦੀ ਹਾਂ। ਇਹ ਗੱਲ ਗੁਰੂ ਸਾਹਿਬ ਦੇ ਅਧਿਆਤਮਿਕ ਰੁਤਬੇ ਦੀ ਉੱਚਾਈ ਦੱਸਦੀ ਹੈ ਕਿ ਨਹੀਂ?
ਬਿਲਕੁਲ, ਬਹੁਤ ਉੱਚੀ ਅਵਸਥਾ, ਜਿਸ ਨੂੰ ਗਾਉਣ ਤੋਂ ਪਹਿਲਾਂ ਵੀ ਕਰਤਾਰ ਨੂੰ ਧਿਆਉਣਾ ਪਵੇ।
ਹਾਂਜੀ।
ਬਹੁਤ ਖੂਬ। ਸੋ ਅੱਜ ਦੀ ਇਸ ਕਹਿ ਲਓ ਗਹਿਰੀ ਵਿਚਾਰ ਨੂੰ ਆਪਾਂ ਇੰਜ ਅੱਗੇ ਤੋਰਾਂਗੇ। ਪਹਿਲਾਂ ਗੁਰੂ ਨਾਨਕ ਸਾਹਿਬ ਦੇ ਵਡੇਰਿਆਂ ਬਾਰੇ, ਪਰਿਵਾਰਕ ਪਿਛੋਕੜ ਬਾਰੇ ਥੋੜਾ ਜਾਣਾਂਗੇ।
ਠੀਕ ਹੈ ਜੀ।
ਫਿਰ ਉਸ ਵੇਲੇ ਦੀ ਰਾਜਸੀ ਹਾਲਤ ਕੀ ਸੀ, ਧਾਰਮਿਕ ਆਗੂਆਂ ਦਾ ਕੀ ਕਿਰਦਾਰ ਸੀ ਤੇ ਆਮ ਲੋਕਾਂ ਦੇ ਕੀ ਹਾਲ ਸਨ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਭਾਵੇਂ ਸਾਡੇ ਸਰੋਤਾਂ 'ਚ ਕਈ ਕਿਤਾਬਾਂ ਦਾ ਜ਼ਿਕਰ ਆਉਂਦਾ, ਜਿਵੇਂ ਸਿੱਖ ਮਿਸ਼ਨਰੀ ਕਾਲਜ ਦੀਆਂ, ਭਾਈ ਵੀਰ ਸਿੰਘ ਜੀ ਦੀਆਂ, ਭਾਈ ਸੰਤੋਖ ਸਿੰਘ ਜੀ ਦਾ ਸੂਰਜ ਪ੍ਰਕਾਸ਼ ਤੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਦੀ ਬਲਿਓ ਚਿਰਾਗ।
ਹਾਂਜੀ, ਬਹੁਤ ਸਾਰੇ ਨੇ।
ਪਰ ਆਪਣੀ ਗੱਲਬਾਤ ਮੁੱਖ ਤੌਰ ਤੇ ਸਾਨੂੰ ਮਿਲੇ ਕਥਾ ਦੇ ਕੁਝ ਹਿੱਸਿਆਂ ਤੇ ਤੇ ਗੁਰਬਾਣੀ ਤੇ ਹੀ ਰਹੇਗੀ।
ਠੀਕ ਹੈ।
ਚਲੋ ਸ਼ੁਰੂ ਕਰੀਏ ਗੁਰੂ ਸਾਹਿਬ ਦੇ ਪੁਰਖਿਆਂ ਤੋਂ।
ਇਹ ਜਾਣਨਾ ਵੀ ਦਿਲਚਸਪ ਹੈ ਕਿ ਪਿਛੋਕੜ ਕੀ ਸੀ।
ਹੂੰ
ਸਰੋਤ ਦੱਸਦੇ ਨੇ ਕਿ ਉਹਨਾਂ ਦੇ ਵਡੇਰਿਆਂ 'ਚ ਰਾਜਾ ਕਾਲ ਰਾਏ ਤੇ ਰਾਜਾ ਕੇਤ ਰਾਏ ਹੋਏ। ਇਹ ਅੰਮ੍ਰਿਤਸਰ ਲਾਹੌਰ ਦੇ ਇਲਾਕੇ 'ਚ ਮਤਲਬ ਕੁਝ ਪਿੰਡਾਂ ਦੇ ਮਾਲਕ ਸਨ, ਛੋਟੇ ਹਾਕਮ ਕਹਿ ਸਕਦੇ ਹਾਂ।
ਹਾਂਜੀ, ਉਸ ਜ਼ਮਾਨੇ ਦੇ ਹਿਸਾਬ ਨਾਲ।
ਇਹਨਾਂ 'ਚ ਜਿਹੜੇ ਰਾਜਾ ਕਾਲ ਰਾਏ ਸਨ, ਉਹਨਾਂ ਦੇ ਵੰਸ਼ਜਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਵੇਦਾਂ ਦਾ ਪਾਠ ਕਰਨਾ, ਉਹਨਾਂ ਨੂੰ ਸਮਝਣਾ ਸ਼ੁਰੂ ਕੀਤਾ। ਇਸ ਕਰਕੇ ਉਹ ਵੇਦੀ ਅਖਵਾਏ।
ਅੱਛਾ।
ਇੱਥੇ ਸਮਝਣ ਵਾਲੀ ਗੱਲ ਇਹ ਹੈ, ਜਿਵੇਂ ਸਰੋਤ ਇਸ਼ਾਰਾ ਕਰਦੇ ਨੇ, ਕਿ ਵੇਦੀ ਕੋਈ ਮਤਲਬ ਜਨਮ ਵਾਲੀ ਜਾਤ ਨਹੀਂ ਸੀ, ਸਗੋਂ ਉਹਨਾਂ ਦੇ ਕੰਮ, ਉਹਨਾਂ ਦੇ ਗਿਆਨ ਕਰਕੇ ਨਾਂ ਪਿਆ ਹੈ। ਜਿਵੇਂ ਅੱਜ ਕੋਈ ਸਾਇੰਸ ਪੜ੍ਹੇ ਤਾਂ ਸਾਇੰਟਿਸਟ, ਡਾਕਟਰੀ ਕਰੇ ਤਾਂ ਡਾਕਟਰ।
ਹਾਂ ਹਾਂ, ਸਹੀ ਗੱਲ ਹੈ।
ਇਸੇ ਕਰਕੇ ਗੁਰਬਾਣੀ ਚ ਆਉਂਦਾ, ਤਿਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ।
ਜੀ, ਇਹ ਬਹੁਤ ਅਹਿਮ ਨੁਕਤਾ ਹੈ ਕਿ ਵੇਦੀ ਹੋਣਾ ਉਹਨਾਂ ਦੇ ਗਿਆਨ ਵੱਲ ਇਸ਼ਾਰਾ ਕਰਦਾ ਹੈ, ਸਿਰਫ ਵੰਸ਼ ਵੱਲ ਨਹੀਂ। ਇਤਿਹਾਸਿਕ ਹਵਾਲਿਆਂ ਮੁਤਾਬਿਕ ਰਾਜਾ ਕਾਲ ਰਾਏ ਦਾ ਪਰਿਵਾਰ ਭੱਠੀਵਿੰਡ ਪਿੰਡ ਵਿੱਚ ਵਸਿਆ, ਜਿਹੜਾ ਅੱਜਕੱਲ੍ਹ ਨੁਸ਼ਹਿਰਾ ਪੰਨੂਆਂ ਨੇੜੇ ਹੈ।
ਅੱਛਾ।
ਕਹਿੰਦੇ ਨੇ ਕਿ ਇਹ ਪਿੰਡ ਵਿੱਚ ਉੱਜੜ ਗਿਆ ਸੀ ਤੇ ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨੂੰ ਦੁਬਾਰਾ ਵਸਾਇਆ ਸੀ।
ਅੱਛਾ ਜੀ।
ਹਾਂਜੀ, ਅੱਜ ਉੱਥੇ ਗੁਰਦੁਆਰਾ ਡੇਹਰਾ ਸਾਹਿਬ ਹੈ।
ਇਸੇ ਕਾਲ ਰਾਏ ਦੇ ਵੰਸ਼ ਵਿੱਚ ਅੱਗੇ ਜਾ ਕੇ ਦੋ ਭਰਾ ਹੋਏ, ਕਾਲੂ ਰਾਏ, ਜਿਹਨੂੰ ਆਪਾਂ ਮਹਿਤਾ ਕਾਲੂ ਜੀ ਕਹਿੰਦੇ ਆ, ਤੇ ਉਹਨਾਂ ਦੇ ਛੋਟੇ ਭਰਾ ਲਾਲੂ ਜੀ।
ਹਾਂ ਹਾਂਜੀ।
ਮਹਿਤਾ ਕਾਲੂ ਜੀ ਤੇ ਲਾਲੂ ਜੀ।
ਪਰੰਪਰਾ ਇਹੀ ਦੱਸਦੀ ਹੈ ਕਿ ਲਾਲੂ ਜੀ ਨੇ ਤਾਂ ਖੇਤੀਬਾੜੀ ਦਾ ਕੰਮ ਚੁਣਿਆ, ਪਰ ਮਹਿਤਾ ਕਾਲੂ ਜੀ ਪੜ੍ਹੇ ਲਿਖੇ ਸਨ ਤੇ ਉਹਨਾਂ ਦਾ ਝੁਕਾਵ ਦਫ਼ਤਰੀ ਕੰਮਾਂ ਵੱਲ ਸੀ। ਇਸ ਕਰਕੇ ਉਹ ਲਾਹੌਰ ਆਂਦੇ ਜਾਂਦੇ ਰਹਿੰਦੇ ਸਨ।
ਤੇ ਫਿਰ ਲਾਹੌਰ ਵਿੱਚ ਹੀ ਇੱਕ ਕਹਿ ਲਓ ਅਹਿਮ ਮੁਲਾਕਾਤ ਹੁੰਦੀ ਹੈ।
ਹਾਂਜੀ।
ਮਹਿਤਾ ਕਾਲੂ ਜੀ ਮਿਲਦੇ ਨੇ ਰਾਏ ਬੁਲਾਰ ਨੂੰ, ਜਿਹੜੇ ਰਾਏ ਭੋਏ ਦੀ ਤਲਵੰਡੀ ਦੇ ਮਾਲਕ ਸਨ।
ਅੱਛਾ, ਰਾਏ ਬੁਲਾਰ?
ਹਾਂ, ਰਾਏ ਭੋਇ ਤਾਂ ਉਸ ਇਲਾਕੇ ਦੇ ਪੁਰਾਣੇ ਮਾਲਕ ਦਾ ਨਾਂ ਸੀ, ਜਿਸ ਕਰਕੇ ਤਲਵੰਡੀ ਦਾ ਨਾਂ ਪਿਆ, ਤੇ ਰਾਏ ਬੁਲਾਰ ਉਸੇ ਖਾਨਦਾਨ ਚੋਂ ਸੀ। ਤੇ ਰਾਏ ਬੁਲਾਰ ਜਿਹੜਾ ਸੀ, ਉਹ ਮਹਿਤਾ ਕਾਲੂ ਜੀ ਦੇ ਕੰਮ ਤੋਂ, ਉਹਨਾਂ ਦੀ ਇਮਾਨਦਾਰੀ ਤੋਂ, ਸਿਆਣਪ ਤੋਂ ਬੜਾ ਪ੍ਰਭਾਵਿਤ ਹੋਇਆ। ਉਸਨੇ ਮਹਿਤਾ ਜੀ ਨੂੰ ਕਿਹਾ ਕਿ ਤੁਸੀਂ ਭੱਠੀਵਿੰਡ ਛੱਡ ਕੇ ਤਲਵੰਡੀ ਆ ਜਾਓ ਤੇ ਉੱਥੇ ਮੇਰਾ ਪਟਵਾਰੀ ਦਾ ਕੰਮ ਸੰਭਾਲ ਲਓ।
ਮਤਲਬ ਲੇਖਾ ਜੋਖਾ ਰੱਖਣ ਵਾਲਾ?
ਹਾਂਜੀ, ਬਿਲਕੁਲ। ਕੁਝ ਸੋਚ ਵਿਚਾਰ ਕੇ ਮਹਿਤਾ ਕਾਲੂ ਜੀ ਮੰਨ ਗਏ ਤੇ ਪਰਿਵਾਰ ਸਮੇਤ ਤਲਵੰਡੀ ਆ ਗਏ। ਇਸੇ ਘਟਨਾ ਨੇ ਉਹ ਮਤਲਬ ਮਾਹੌਲ ਬਣਾਇਆ ਜਿੱਥੇ Guru Nanak Sahib ਨੇ ਪ੍ਰਕਾਸ਼ ਧਾਰਿਆ।
ਜਿਸ ਨੂੰ ਅੱਜ ਨਨਕਾਣਾ ਸਾਹਿਬ ਕਹਿੰਦੇ ਆ।
ਬਿਲਕੁਲ। ਸੋ ਇਹ ਤਾਂ ਹੋ ਗਿਆ ਪਰਿਵਾਰਕ ਪਿਛੋਕੜ। ਪਰ ਸਵਾਲ ਇਹ ਹੈ ਕਿ ਜਿਸ ਦੁਨੀਆ 'ਚ ਗੁਰੂ ਸਾਹਿਬ ਆਏ, ਉਹ ਸੀ ਕਿਹੋ ਜਿਹੀ? ਸਭ ਤੋਂ ਪਹਿਲਾਂ ਰਾਜਸੀ ਹਾਲਤ ਦੇਖੀਏ। ਰਾਜੇ ਕਿਵੇਂ ਦੇ ਸਨ? ਇਹਦੀ ਸਭ ਤੋਂ ਸਟੀਕ ਤਸਵੀਰ ਤਾਂ Guru Nanak Sahib ਨੇ ਖੁਦ ਹੀ ਖਿੱਚ ਦਿੱਤੀ। ਕਲੀ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ।
ਕਿੰਨੇ ਸਪਸ਼ਟ ਸ਼ਬਦ ਨੇ।
ਹਾਂਜੀ, ਕਲੀ ਯਾਨੀ ਇਹ ਸਮਾਂ, ਇਹ ਯੁੱਗ ਇੱਕ ਤੇਜ਼ ਛੁਰੀ ਬਣ ਗਿਆ ਸੀ।
ਤੇ ਇਹ ਛੁਰੀ ਸੀ ਰਾਜਿਆਂ ਦੇ ਹੱਥ 'ਚ, ਇਸ ਕਰਕੇ ਰਾਜੇ ਕਸਾਈਆਂ ਵਰਗੇ ਹੋ ਗਏ ਸਨ।
ਜ਼ਾਲਮ।
ਹਾਂ, ਤੇ ਧਰਮ, ਨੇਕੀ, ਇਨਸਾਫ, ਫਰਜ਼, ਉਹ ਤਾਂ ਜਿਵੇਂ ਖੰਭ ਲਾ ਕੇ ਉੱਡੀ ਗਿਆ ਸੀ।
ਇਸ ਦਾ ਅਸਲ ਮਤਲਬ ਇਹੀ ਹੈ ਕਿ ਜਿਹੜੇ ਹਾਕਮ ਸਨ, ਜਿਨ੍ਹਾਂ ਦਾ ਕੰਮ ਪਰਜਾ ਦੀ ਰੱਖਿਆ ਕਰਨਾ ਹੁੰਦਾ, ਉਹੀ ਪਰਜਾ ਨੂੰ ਲੁੱਟ ਰਹੇ ਸਨ। ਲੋਕਾਂ ਦੀ ਇੱਜ਼ਤ ਮਹਿਫੂਜ਼ ਨਹੀਂ ਸੀ, ਇਨਸਾਫ ਦੀ ਕੋਈ ਉਮੀਦ ਨਹੀਂ ਸੀ, ਰਾਜ ਪ੍ਰਬੰਧ ਚੋਂ ਨੈਤਿਕਤਾ, ਧਰਮ ਬਿਲਕੁਲ ਗਾਇਬ ਸੀ।
ਗੁਰੂ ਸਾਹਿਬ ਇਸ ਹਨੇਰੇ ਨੂੰ ਹੋਰ ਖੋਲ੍ਹਦੇ ਨੇ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਚੜਿਆ।
ਕਿਆ ਬਾਤ ਹੈ!
ਝੂਠ ਦੀ ਕਾਲੀ ਬੋਲੀ ਮੱਸਿਆ ਵਰਗੀ ਰਾਤ ਸੀ। ਸੱਚ ਦਾ ਚੰਦ ਭਾਵੇਂ ਸੀ, ਪਰ ਇਸ ਝੂਠ ਦੇ ਹਨੇਰੇ 'ਚ ਉਹ ਕਿਤੇ ਦਿਸਦਾ ਹੀ ਨਹੀਂ ਸੀ।
ਬਹੁਤ ਡੂੰਘੀ ਗੱਲ।
ਅਜਿਹੀ ਹਾਲਤ ਵਿੱਚ ਆਮ ਲੋਕਾਂ ਦਾ ਦਰਦ ਤਾਂ ਸੋਚਿਆ ਹੀ ਜਾ ਸਕਦਾ। ਗੁਰੂ ਸਾਹਿਬ ਉਹਨਾਂ ਦੀ ਅੰਦਰ ਦੀ ਹਾਲਤ ਦੱਸਦੇ ਨੇ। ਹਉ ਪਾਲ ਵਿਕੁੰਨੀ ਹੋਈ ਆਧੇਰੇ ਰਾਹ ਨ ਕੋਈ।
ਹਾਂਜੀ।
ਵਿੱਚ ਹਉਮੈ ਕਰ ਦੁਖ ਰੋਈ, ਕਹੋ ਨਾਨਕ ਕਿਨ ਬਿਧ ਗਤੀ ਹੋਈ। ਇਹ ਸਿਰਫ ਸ਼ਬਦ ਨਹੀਂ, ਇਹ ਉਸ ਵੇਲੇ ਦੇ ਆਮ ਬੰਦੇ ਦੀ ਅੰਦਰ ਦੀ ਘੁੱਟਣ ਹੈ।
ਬਿਲਕੁਲ।
ਆਤਮਾ ਸੱਚ ਨੂੰ ਲੱਭਦੀ ਫਿਰਦੀ ਹੈ, ਪਰ ਅਗਿਆਨਤਾ ਦੇ ਹਨੇਰੇ 'ਚ ਕੋਈ ਰਾਹ ਨਹੀਂ ਦਿਸਦਾ। ਹਰ ਕੋਈ, ਇੱਥੋਂ ਤੱਕ ਕਿ ਜ਼ੁਲਮ ਕਰਨ ਵਾਲੇ ਰਾਜੇ ਵੀ ਆਪਣੀ ਹਉਮੈ ਕਰਕੇ ਦੁਖੀ ਹੋ ਕੇ ਅੰਦਰੋਂ ਰੋ ਰਹੇ ਸਨ।
ਅੱਛਾ, ਰਾਜੇ ਵੀ ਦੁਖੀ ਸਨ?
ਹਾਂ, ਹਉਮੈ ਤਾਂ ਦੁੱਖ ਦਾ ਕਾਰਨ ਹੈ ਨਾ। ਤੇ ਗੁਰੂ ਸਾਹਿਬ ਸੋਚਦੇ ਨੇ ਕਿ ਇਹਨਾਂ ਸਭ ਦੀ ਮੁਕਤੀ ਕਿਵੇਂ ਹੋਵੇਗੀ। ਸੋ ਕੁੱਲ ਮਿਲਾ ਕੇ ਰਾਜਸੀ ਤਾਕਤ ਪਰਜਾ ਦੀ ਦੁਸ਼ਮਣ ਬਣੀ ਹੋਈ ਸੀ। ਅਜਿਹੇ 'ਚ ਫਿਰ ਉਮੀਦ ਜਾਂਦੀ ਹੈ ਧਾਰਮਿਕ ਆਗੂਆਂ ਵੱਲ ਕਿ ਸ਼ਾਇਦ ਉਹ ਕੋਈ ਰਾਹ ਦਿਖਾਉਣ। ਪਰ ਦੇਖੀਏ ਕਿ ਉਹਨਾਂ ਦੀ ਕੀ ਹਾਲਤ ਸੀ। ਮੁੱਖ ਤੌਰ ਤੇ ਤਿੰਨ ਤਰ੍ਹਾਂ ਦੇ ਆਗੂ ਸਨ: ਕਾਜ਼ੀ, ਬ੍ਰਾਹਮਣ ਤੇ ਜੋਗੀ।
ਹਾਂਜੀ।
ਪਹਿਲਾਂ ਕਾਜ਼ੀਆਂ ਦੀ ਗੱਲ। ਗੁਰੂ ਸਾਹਿਬ ਦੇ ਬਚਨ, ਕਾਦੀ ਕੂੜ ਬੋਲ ਮਲ ਖਾਏ। ਕਾਜ਼ੀ, ਜਿਹੜਾ ਇਸਲਾਮੀ ਕਾਨੂੰਨ ਦਾ ਜਾਣਕਾਰ ਤੇ ਅਕਸਰ ਰਾਜੇ ਦਾ ਸਲਾਹਕਾਰ ਹੁੰਦਾ, ਉਹ ਝੂਠ ਬੋਲਦਾ ਸੀ ਤੇ ਮਲ ਖਾਂਦਾ ਸੀ। ਮੈਂ ਜਦੋਂ ਇਹ ਪੜ੍ਹਿਆ ਕਿ ਮਲ ਖਾਏ, ਮੈਨੂੰ ਬੜੀ ਹੈਰਾਨੀ ਹੋਈ ਕਿ ਕਿੰਨੇ ਸਪਸ਼ਟ ਸ਼ਬਦਾਂ 'ਚ ਰਿਸ਼ਵਤਖੋਰੀ ਦੀ ਗੱਲ ਕੀਤੀ ਹੈ।
ਹਾਂਜੀ, ਬਹੁਤ ਸਿੱਧੀ ਗੱਲ।
ਇੱਕ ਹੋਰ ਥਾਂ ਤੇ ਆਉਂਦਾ, ਕਾਜ਼ੀ ਹੋਏ ਰਿਸ਼ਵਤੀ। ਮਤਲਬ ਸਾਫ਼ ਹੈ ਕਿ ਪੈਸੇ ਲੈ ਕੇ, ਰਿਸ਼ਵਤ ਲੈ ਕੇ ਝੂਠ ਬੋਲਦੇ, ਗਲਤ ਫੈਸਲੇ ਕਰਵਾਉਂਦੇ।
ਹਾਂ, ਬੇਗੁਨਾਹ ਫਸ ਜਾਂਦੇ, ਗੁਨਾਹਗਾਰ ਛੁੱਟ ਜਾਂਦੇ।
ਤੇ ਗੁਰੂ ਸਾਹਿਬ ਦੀ ਨਜ਼ਰ 'ਚ ਇਹ ਕੰਮ ਗੰਦਗੀ ਖਾਣ ਦੇ ਬਰਾਬਰ ਸੀ।
ਦੂਜੇ ਪਾਸੇ ਬ੍ਰਾਹਮਣ। ਉਹਨਾਂ ਬਾਰੇ ਗੁਰੂ ਸਾਹਿਬ ਕਹਿੰਦੇ ਨੇ, ਬ੍ਰਾਹਮਣ ਨਾਵੇ ਜੀਆ ਕਾਏ।
ਇਹਦਾ ਕੀ ਮਤਲਬ ਹੋਇਆ?
ਮਤਲਬ ਕਿ ਬ੍ਰਾਹਮਣ, ਜਿਹੜਾ ਹਿੰਦੂ ਸਮਾਜ ਦਾ ਆਗੂ ਸੀ, ਉਹ ਜੀਵਾਂ ਦਾ ਘਾਤ ਕਰਦਾ ਸੀ। ਇਹ ਸਿਰਫ ਸਰੀਰਕ ਘਾਤ ਨਹੀਂ, ਅਧਿਆਤਮਿਕ ਵੀ ਹੋ ਸਕਦਾ, ਲੋਕਾਂ ਨੂੰ ਕਰਮ ਕਾਂਡਾਂ 'ਚ ਉਲਝਾ ਕੇ, ਗਲਤ ਰਾਹ ਪਾ ਕੇ। ਕਈ ਵਾਰ ਤਾਂ ਜਿਵੇਂ ਬਨਾਰਸ ਵਰਗੀਆਂ ਥਾਵਾਂ ਤੇ ਮੁਕਤੀ ਦੇ ਨਾਂ ਤੇ ਲੋਕਾਂ ਨੂੰ ਖੁਦਕੁਸ਼ੀ ਲਈ ਉਕਸਾਉਣ ਦੀਆਂ ਗੱਲਾਂ ਵੀ ਆਂਦੀਆਂ।
ਅੱਛਾ।
ਤੇ ਇਹ ਸਭ ਕਰਕੇ ਫਿਰ ਤੀਰਥਾਂ ਤੇ ਨਹਾ ਕੇ ਸਮਝਦੇ ਸਨ ਕਿ ਪਾਪ ਧੋਤੇ ਗਏ।
ਮਤਲਬ ਪੂਰਾ ਪਖੰਡ।
ਹਾਂਜੀ, ਗੁਰੂ ਸਾਹਿਬ ਨੇ ਇਸੇ ਪਖੰਡ ਨੂੰ ਨੰਗਾ ਕੀਤਾ।
ਤੀਜੇ ਸਨ ਜੋਗੀ। ਸਰੋਤਾਂ ਮੁਤਾਬਿਕ ਜੋਗੀਆਂ ਨੂੰ ਕੁਝ ਕਹਿ ਲੋ ਗਿਆਨ ਸੀ, ਉਹ ਦੁਨੀਆ ਦੀ ਨਾਸ਼ਮਾਨਤਾ, ਸਭ ਮਾਇਆ ਹੈ, ਸਭ ਨਾਸ਼ਵੰਤ ਹੈ, ਨੂੰ ਸਮਝਦੇ ਸਨ, ਨਿਰਾਕਾਰ ਨਾਲ ਜੁੜਨ ਦੀ ਗੱਲ ਵੀ ਕਰਦੇ ਸਨ।
ਹਾਂ, ਕੁਝ ਹੱਦ ਤੱਕ।
ਪਰ ਉਹਨਾਂ ਨੇ ਇੱਕ ਵੱਡੀ ਗਲਤੀ ਕੀਤੀ। ਉਹਨਾਂ ਨੇ ਆਪਣਾ ਗਿਆਨ ਲੋਕਾਂ 'ਚ ਵੰਡਣ, ਉਹਨਾਂ ਨੂੰ ਰਾਹ ਦਿਖਾਣ, ਉਹਨਾਂ ਦੇ ਦੁੱਖ 'ਚ ਸਾਥ ਦੇਣ ਦੀ ਬਜਾਏ ਰਾਜਿਆਂ ਦੇ ਜ਼ੁਲਮ ਤੋਂ ਡਰ ਕੇ ਜਾਂ ਸਮਾਜ ਤੋਂ ਨਿਰਾਸ਼ ਹੋ ਕੇ ਪਰਜਾ ਨੂੰ ਛੱਡ ਕੇ ਆਪ ਪਹਾੜਾਂ ਜੰਗਲਾਂ 'ਚ ਚਲੇ ਗਏ।
ਕੀ ਕੀਤਾ? ਓਹੋ, ਮਤਲਬ ਮੈਦਾਨ ਛੱਡ ਗਏ?
ਹਾਂਜੀ, ਇਸੇ ਕਰਕੇ ਗੁਰਸਾਹਿਬ ਨੇ ਉਹਨਾਂ ਲਈ ਕਿਹਾ, ਜੋਗੀ ਜੁਗਤ ਨਾ ਜਾਣੈ ਅੰਧ।
ਅੰਧ, ਗਿਆਨ ਹੁੰਦਿਆਂ ਵੀ।
ਹਾਂ, ਕਿਉਂਕਿ ਉਹਨਾਂ ਕੋਲ ਨਿੱਜੀ ਮੁਕਤੀ ਦੀ ਜੁਗਤੀ ਭਾਵੇਂ ਹੋਵੇ, ਪਰ ਸਮਾਜ ਪ੍ਰਤੀ ਜਿਹੜੀ ਜ਼ਿੰਮੇਵਾਰੀ ਵਾਲੀ ਜੁਗਤੀ ਸੀ ਉਹ ਨਹੀਂ ਜਾਣਦੇ ਸਨ। ਇਸ ਕਰਕੇ ਗਿਆਨ ਹੁੰਦਿਆਂ ਵੀ ਅੰਨ੍ਹੇ ਯਾਨੀ ਅਗਿਆਨੀ ਸਨ।
ਅੱਛਾ, ਇਸ ਨਜ਼ਰੀਏ ਤੋਂ।
ਨਤੀਜਾ ਕੀ ਨਿਕਲਿਆ? ਗੁਰੂ ਸਾਹਿਬ ਕਹਿੰਦੇ ਨੇ, ਤੀਨੇ ਉਜਾੜੇ ਕਾ ਬੰਧ। ਇਹ ਤਿੰਨੋਂ ਹੀ, ਕਾਜ਼ੀ, ਬ੍ਰਾਹਮਣ, ਜੋਗੀ, ਇੱਕ ਤਰ੍ਹਾਂ ਨਾਲ ਸਮਾਜ ਦੇ ਉਜਾੜੇ ਦਾ ਕਾਰਨ ਬਣੇ ਹੋਏ ਸਨ।
ਭਾਈ ਗੁਰਦਾਸ ਜੀ ਨੇ ਇਸ ਹਾਲਤ ਨੂੰ ਬੜੇ ਕਮਾਲ ਦੇ ਸ਼ਬਦਾਂ 'ਚ ਦੱਸਿਆ ਹੈ।
ਕੀ ਕਹਿੰਦੇ ਨੇ ਭਾਈ ਸਾਹਿਬ?
ਉਹ ਲਿਖਦੇ ਨੇ, ਰਾਮ ਰਹੀਮ ਕਹਾਇਦੇ ਇੱਕ ਨਾਮ ਦੁਇ ਰਾਹ ਭੁਲਾਣੇ। ਰੱਬ ਤਾਂ ਇੱਕ ਸੀ, ਪਰ ਇਹਨਾਂ ਆਗੂਆਂ ਨੇ ਵੱਖਰੇ ਵੱਖਰੇ ਨਾਂ ਰੱਖ ਲਏ, ਰਾਮ, ਰਹੀਮ। ਤੇ ਫਿਰ ਲੋਕਾਂ ਨੂੰ ਇਹਨਾਂ ਨਾਵਾਂ ਦੇ ਆਧਾਰ ਤੇ ਵੱਖਰੇ ਵੱਖਰੇ ਰਾਹਾਂ ਤੇ ਪਾ ਕੇ ਗੁੰਮਰਾਹ ਕਰ ਦਿੱਤਾ, ਆਪਸ ਵਿੱਚ ਲੜਾ ਦਿੱਤਾ। ਕੋਈ ਕਹੇ ਰਾਮ ਵੱਡਾ, ਕੋਈ ਕਹੇ ਰਹੀਮ ਵੱਡਾ।
ਅੱਛਾ।
ਉਹ ਅੱਗੇ ਦੱਸਦੇ ਨੇ ਕਿ ਬ੍ਰਾਹਮਣਾਂ ਨੇ ਵੇਦਾਂ ਦੀ ਅਸਲ ਸਿੱਖਿਆ ਭੁਲਾ ਦਿੱਤੀ, ਉਵੇਂ ਹੀ ਕਾਜ਼ੀਆਂ ਨੇ ਕਤੇਬਾਂ ਦਾ ਅਸਲ ਸੁਨੇਹਾ ਛੱਡ ਦਿੱਤਾ।
ਤੇ ਫਿਰ?
ਦੋਵੇਂ ਧਿਰਾਂ ਦੁਨਿਆਵੀ ਲਾਲਚਾਂ 'ਚ ਫਸ ਗਈਆਂ, ਪੈਸਾ, ਤਾਕਤ। ਇਸ ਦਾ ਨਤੀਜਾ ਭਾਈ ਸਾਹਿਬ ਲਿਖਦੇ ਨੇ, ਸੱਚ ਕਿਨਾਰੇ ਰਹਿ ਗਿਆ, ਖੈ ਮਰਦੇ ਬਾਹਮਣ ਮੁਲਾਣੇ।
ਮਤਲਬ ਸੱਚਾਈ ਤਾਂ ਪਾਸੇ ਰਹਿ ਗਈ।
ਹਾਂ, ਤੇ ਬ੍ਰਾਹਮਣ ਤੇ ਮੁਲਾਣੇ ਆਪਸੀ ਝਗੜਿਆਂ, ਨਫ਼ਰਤਾਂ ਵਿੱਚ ਹੀ ਲੜ-ਲੜ ਮਰਨ ਲੱਗੇ।
ਇਹ ਤਾਂ ਬਹੁਤ ਮਤਲਬ ਤਿੱਖੀ ਗੱਲ ਕਹੀ ਭਾਈ ਗੁਰਦਾਸ ਜੀ ਨੇ।
ਕੀ ਇਹ ਵੰਡੀਆਂ ਸਿਰਫ ਆਗੂਆਂ ਤੱਕ ਸਨ ਜਾਂ ਆਮ ਲੋਕਾਂ ਤੱਕ ਵੀ ਪਹੁੰਚ ਗਈਆਂ ਸਨ?
ਸਰੋਤਾਂ ਤੋਂ ਇਹੀ ਲੱਗਦਾ ਹੈ ਕਿ ਜਦੋਂ ਆਗੂ ਹੀ ਭਟਕ ਜਾਣ ਤੇ ਲੜਨ ਲੱਗ ਪੈਣ ਤਾਂ ਉਹਦਾ ਅਸਰ ਤਾਂ ਪੂਰੇ ਸਮਾਜ ਤੇ ਪੈਂਦਾ ਹੀ ਹੈ।
ਹਾਂ, ਜ਼ਹਿਰ ਹੇਠਾਂ ਤੱਕ ਫੈਲ ਜਾਂਦਾ ਹੈ।
ਬਿਲਕੁਲ, ਵੰਡੀਆਂ, ਨਫ਼ਰਤਾਂ ਸਭ ਹੇਠਾਂ ਤੱਕ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਜੀਣਾ ਹੋਰ ਮੁਸ਼ਕਿਲ ਹੋ ਜਾਂਦਾ।
ਸੋ ਸਾਰ ਇਹ ਨਿਕਲਿਆ ਕਿ ਧਾਰਮਿਕ ਆਗੂ ਜਿਨ੍ਹਾਂ ਨੇ ਲੋਕਾਂ ਨੂੰ ਜੋੜਨਾ ਸੀ, ਰਾਹ ਦੱਸਣਾ ਸੀ, ਉਹ ਖੁਦ ਪਖੰਡ, ਵੰਡੀਆਂ ਤੇ ਭਗੌੜੇਪਣ 'ਚ ਲੱਗੇ ਹੋਏ ਸਨ।
ਹਾਂਜੀ, ਇਹੀ ਤਸਵੀਰ ਬਣਦੀ ਹੈ।
ਹੁਣ ਸੋਚੋ, ਜਦੋਂ ਰਾਜੇ ਕਸਾਈ ਤੇ ਧਾਰਮਿਕ ਆਗੂ ਗੁੰਮਰਾਹ, ਤਾਂ ਫਿਰ ਵਿਚਾਰੀ ਪਰਜਾ ਦਾ ਕੀ ਹਾਲ ਹੋਵੇਗਾ? ਇਸ ਬਾਰੇ ਵੀ ਭਾਈ ਗੁਰਦਾਸ ਜੀ ਨੇ ਲਿਖਿਆ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਏ।
ਪਰਜਾ ਅੰਨੀ, ਹਾਂ, ਗਿਆਨ ਤੋਂ ਬਿਨਾਂ ਪ੍ਰਜਾ ਅੰਨੀ ਹੋ ਗਈ ਸੀ। ਮਤਲਬ ਸਹੀ ਗਲਤ ਦੀ ਪਹਿਚਾਨ ਭੁੱਲ ਗਈ ਤੇ ਅਗਿਆਨਤਾ ਦੀ ਨਿਸ਼ਾਨੀ ਮੂੰਹੋਂ ਝੂਠ ਬੋਲਣਾ, ਕੂੜ ਕੁਸਤ ਮੁਖੋ ਅਲਾਈ।
ਜਦੋਂ ਕੋਈ ਸਹੀ ਰਾਹ ਦੱਸਣ ਵਾਲਾ ਨਾ ਹੋਵੇ ਤਾਂ ਇਹੀ ਹੁੰਦਾ ਹੈ।
ਬਿਲਕੁਲ। ਭਾਈ ਸਾਹਿਬ ਅੱਗੇ ਕਹਿੰਦੇ ਨੇ, ਵਰਤਿਆ ਪਾਪ ਸਭਸ ਜਗ ਮਾਈ। ਉਸ ਵੇਲੇ ਪੂਰੇ ਜੱਗ ਵਿੱਚ, ਖਾਸ ਕਰਕੇ ਭਾਰਤ ਦੇ ਉਸ ਹਿੱਸੇ ਵਿੱਚ, ਪਾਪ ਹੀ ਪਾਪ ਫੈਲਿਆ ਹੋਇਆ ਸੀ।
ਹਰ ਪਾਸੇ।
ਨਾ ਰਾਜੇ ਠੀਕ, ਨਾ ਧਾਰਮਿਕ ਆਗੂ, ਤੇ ਪ੍ਰਜਾ ਵਿਚਾਰੀ ਗਿਆਨਹੀਨ ਹੋਣ ਕਰਕੇ ਦੁਖੀ ਵੀ ਸੀ ਤੇ ਝੂਠ ਦੇ ਰਾਹ ਵੀ ਪੈ ਗਈ ਸੀ।
ਬੜੀ ਮਤਲਬ ਨਿਰਾਸ਼ਾ ਵਾਲੀ ਤਸਵੀਰ ਹੈ।
ਇਹ ਇਤਿਹਾਸਿਕ ਹਾਲਤ ਸਾਨੂੰ ਕੁਝ ਉਹਨਾਂ ਮਸਲਿਆਂ ਨਾਲ ਜੋੜਦੀ ਹੈ ਜਿਹੜੇ ਸ਼ਾਇਦ ਹਰ ਜ਼ਮਾਨੇ 'ਚ ਰਹੇ ਨੇ, ਜਿਵੇਂ ਆਰਥਿਕ ਨਾ ਬਰਾਬਰੀ।
ਅੱਛਾ।
ਸਰੋਤਾਂ 'ਚ ਇਸ਼ਾਰਾ ਹੈ ਕਿ ਉਸ ਵੇਲੇ ਵੀ ਹਾਲਤ ਇਹ ਸੀ ਕਿ ਅਮੀਰ ਹੋਰ ਅਮੀਰ ਤੇ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਸੀ।
ਇਹ ਤਾਂ ਅੱਜ ਵੀ ਸੁਣਨ ਨੂੰ ਮਿਲਦਾ।
ਹਾਂਜੀ, ਇਹੀ ਤਾਂ ਵਿਡੰਬਨਾ ਹੈ। ਹਾਕਮਾਂ ਦਾ ਕੰਮ ਕਮਜ਼ੋਰ ਨੂੰ ਉੱਪਰ ਚੁੱਕਣਾ ਹੁੰਦਾ ਹੈ, ਪਰ ਅਕਸਰ ਉਹ ਤਕੜੇ ਦਾ ਹੀ ਸਾਥ ਦਿੰਦੇ ਨੇ। ਜਦੋਂ ਦੌਲਤ ਕੁਝ ਹੱਥਾਂ 'ਚ ਇਕੱਠੇ ਹੋ ਜਾਂਦੀ ਹੈ ਤਾਂ ਬਹੁਤ ਲੋਕ ਦੁਖੀ ਹੁੰਦੇ ਨੇ।
ਅਗਿਆਨਤਾ, ਝੂਠ ਤੇ ਹਰ ਪਾਸਿਓਂ ਲੁੱਟ ਖਸੁੱਟ ਦਾ ਸ਼ਿਕਾਰ ਸਨ।
ਹਾਂਜੀ।
ਇੱਕ ਅਜਿਹਾ ਮਾਹੌਲ ਜਿੱਥੇ ਚਾਰੇ ਪਾਸੇ ਹਨੇਰਾ, ਨਿਰਾਸ਼ਾ, ਜ਼ੁਲਮ, ਪਾਪ, ਇਹ ਸੀ ਉਹ ਦ੍ਰਿਸ਼ ਜਿਸ ਵਿੱਚ ਗੁਰੂ ਨਾਨਕ ਸਾਹਿਬ ਆਏ।
ਬਿਲਕੁਲ।
ਪਰ ਜਿਵੇਂ ਆਪਾਂ ਪਹਿਲਾਂ ਇਸ਼ਾਰਾ ਕੀਤਾ ਸੀ, ਸਰੋਤ, ਖਾਸ ਕਰਕੇ ਭਾਈ ਗੁਰਦਾਸ ਜੀ, ਇਸ ਨੂੰ ਸਿਰਫ ਇੱਕ ਆਮ ਜਨਮ ਨਹੀਂ ਮੰਨਦੇ।
ਨਹੀਂ, ਬਿਲਕੁਲ ਨਹੀਂ।
ਉਹ ਸਾਫ਼ ਕਹਿੰਦੇ ਨੇ ਕਿ ਇਹ ਆਉਣਾ ਨਹੀਂ, ਭੇਜਿਆ ਜਾਣਾ ਸੀ। ਉਹਨਾਂ ਦੇ ਬੋਲ ਨੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ।
ਕਿੰਨੀ ਵੱਡੀ ਗੱਲ ਹੈ।
ਹਾਂਜੀ, ਦਾਤਾਰ ਪ੍ਰਭੂ ਵਾਹਿਗੁਰੂ ਨੇ ਇਸ ਦੁਖੀ ਲੋਕਾਈ ਦੀ ਪੁਕਾਰ ਸੁਣੀ, ਉਹਨਾਂ ਦਾ ਦਰਦ ਸੁਣਿਆ। ਤੇ ਫਿਰ ਉਸ ਪੁਕਾਰ ਦੇ ਜਵਾਬ ਵਿੱਚ Guru Nanak Dev Ji ਨੂੰ ਇਸ ਸੰਸਾਰ ਵਿੱਚ, ਇਸ ਜੱਗ ਵਿੱਚ ਭੇਜਿਆ। ਇਹ ਕੋਈ ਐਵੇਂ ਘਟਨਾ ਨਹੀਂ ਸੀ, ਇਹ ਇੱਕ ਰੱਬੀ ਯੋਜਨਾ ਸੀ ਖਾਸ ਮਕਸਦ ਲਈ।
ਹੁਣ ਸਵਾਲ ਇਹ ਹੈ ਕਿ ਆਖਿਰ ਗੁਰੂ ਨਾਨਕ ਦੇਵ ਜੀ ਨੂੰ ਹੀ ਕਿਉਂ ਭੇਜਿਆ?
ਹਾਂ, ਇਹ ਸਵਾਲ ਬਣਦਾ ਹੈ।
ਜਿਵੇਂ ਆਪਾਂ ਦੇਖਿਆ, ਦੁਨੀਆ ਪਾਪਾਂ ਦੇ ਭਾਰ ਨਾਲ ਲੱਦੀ ਪਈ ਸੀ, ਧਰਮ ਜਿਸ ਨੂੰ ਕਈ ਵਾਰ ਧੌਲ ਕਿਹਾ ਜਾਂਦਾ ਹੈ।
ਹਾਂ, ਉਹ ਬਲਦ ਵਾਲੀ ਗੱਲ।
ਹਾਂਜੀ, ਉਹ ਧਰਮ ਰੂਪੀ ਧੌਲ ਪਾਪਾਂ ਦੇ ਭਾਰ ਹੇਠ ਦੱਬਿਆ ਪਿਆ ਸੀ ਤੇ ਦਰਦ ਨਾਲ ਪੁਕਾਰ ਰਿਹਾ ਸੀ।
ਅੱਛਾ।
ਸਰੋਤਾਂ 'ਚ ਜ਼ਿਕਰ ਹੈ ਕਿ ਧਰਮ ਰੂਪੀ ਧੌਲ ਦਿਨ ਰਾਤ ਕੁਰਲਾ ਰਿਹਾ ਸੀ, ਕਿਉਂਕਿ ਉਸ ਤੋਂ ਇਹ ਭਾਰ ਚੁੱਕਿਆ ਨਹੀਂ ਸੀ ਜਾ ਰਿਹਾ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਥੰਮੇ ਕੋਈ ਨਾ ਸਾਧ ਬਿਨੂ। ਇਸ ਡਿੱਗਦੇ ਧਰਮ ਨੂੰ ਕੋਈ ਸਹਾਰਾ ਦੇਣ ਵਾਲਾ ਨਹੀਂ ਸੀ ਸਿਵਾਏ ਕਿਸੇ ਸਾਧ ਦੇ।
ਪਰ
ਪਰ ਹਾਲਤ ਕੀ ਸੀ? ਸਾਧੁ ਨਾ ਦਿਸੇ ਜਗ ਵਿੱਚ ਕੋਆ। ਪੂਰੀ ਦੁਨੀਆ 'ਚ ਕੋਈ ਅਜਿਹਾ ਪੂਰਨ ਗੁਰਮੁਖ, ਕੋਈ ਸਾਧ ਨਜ਼ਰ ਹੀ ਨਹੀਂ ਸੀ ਆ ਰਿਹਾ ਜੋ ਇਸ ਡਿੱਗਦੇ ਧਰਮ ਨੂੰ ਥੰਮ ਸਕਦਾ।
ਕੋਈ ਸੀ ਹੀ ਨਹੀਂ।
ਤੇ ਇਹ ਪੁਕਾਰ ਅਸਲ ਵਿੱਚ ਸੀ ਕਿਸ ਦੀ? ਇਹ ਉਹਨਾਂ ਆਮ ਲੋਕਾਂ ਦੀ ਸੀ ਜਿਹੜੇ ਦੱਬੇ ਕੁਚਲੇ ਜਾ ਰਹੇ ਸਨ, ਗਰੀਬ, ਨਿਮਾਣੇ, ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਸੀ।
ਹਾਂਜੀ।
ਜਦੋਂ ਉਹਨਾਂ ਨੂੰ ਕਿਤਿਓਂ ਕੋਈ ਆਸਰਾ ਨਾ ਮਿਲਿਆ, ਨਾ ਰਾਜੇ ਤੋਂ, ਨਾ ਕਾਜ਼ੀ ਬ੍ਰਾਹਮਣ ਤੋਂ, ਤਾਂ ਉਹਨਾਂ ਨੇ ਸਿੱਧਾ ਰੱਬ ਅੱਗੇ ਅਰਦਾਸ ਕੀਤੀ, ਉਸ ਨੂੰ ਪੁਕਾਰਿਆ।
ਜਿਵੇਂ ਦ੍ਰੋਪਦੀ ਦੀ ਮਿਸਾਲ ਦਿੱਤੀ ਜਾਂਦੀ।
ਹਾਂਜੀ, ਬਿਲਕੁਲ। ਜਦੋਂ ਸਾਰੇ ਦੁਨਿਆਵੀ ਸਹਾਰੇ ਟੁੱਟ ਜਾਂਦੇ ਨੇ, ਬੰਦਾ ਅਖੀਰ 'ਚ ਰੱਬ ਨੂੰ ਹੀ ਪੁਕਾਰਦਾ ਹੈ।
ਸਹੀ ਗੱਲ ਹੈ।
ਜਦੋਂ ਦਾਤਾਰ ਨੇ ਇਹ ਦਰਦ ਭਰੀ ਪੁਕਾਰ ਸੁਣੀ ਤਾਂ ਉਸ ਦੀ ਨਜ਼ਰ ਪੂਰੀ ਦੁਨੀਆ ਤੇ ਪਈ ਤੇ ਉਸ ਦੀ ਨਿਗਾਹ ਵਿੱਚ ਗੁਰੂ ਨਾਨਕ ਸਾਹਿਬ ਵਰਗਾ ਹੋਰ ਕੋਈ ਅਜਿਹਾ ਸਾਧਿਆ ਹੋਇਆ, ਮਤਲਬ ਪੂਰਨ, ਸਮਰੱਥ, ਆਤਮਿਕ ਤੌਰ ਤੇ ਤਕੜਾ ਬੰਦਾ ਨਹੀਂ ਸੀ ਜੋ ਇਸ ਵੱਡੇ ਕੰਮ ਨੂੰ ਕਰ ਸਕਦਾ ਹੋਵੇ।
ਸਿਰਫ ਗੁਰੂ ਨਾਨਕ ਸਾਹਿਬ ਹੀ ਸਨ।
ਹਾਂ, ਐਸੇ ਲਈ ਤਾਂ ਪੰਜਵੇਂ ਪਾਤਸ਼ਾਹ ਨੇ ਕਿਹਾ, ਸਭ ਤੇ ਵੱਡਾ ਸਤਿਗੁਰ ਨਾਨਕ।
ਕਿਉਂਕਿ ਉਹ ਸਭ ਤੋਂ ਵੱਡੇ ਸਨ, ਇਸ ਲਈ ਉਹਨਾਂ ਨੂੰ ਹੀ ਇਸ ਵੱਡੇ ਕੰਮ ਲਈ ਚੁਣਿਆ ਗਿਆ।
ਇਸ ਡੁੱਬਦੀ ਦੁਨੀਆ ਨੂੰ ਬਚਾਉਣ ਲਈ।
ਹਾਂ, ਪਾਪ, ਜ਼ੁਲਮ ਤੇ ਅਗਿਆਨਤਾ ਤੋਂ ਕੱਢਣ ਲਈ।
ਬਿਲਕੁਲ ਸਹੀ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਕਲਯੁਗ ਦੇ ਇਸ ਤੱਤੇ, ਦੁੱਖਾਂ ਭਰੇ ਮਾਹੌਲ ਵਿੱਚ ਲੋਕਾਈ ਨੂੰ ਸ਼ਾਂਤੀ, ਸੱਚ ਤੇ ਆਨੰਦ ਦਾ ਰਾਹ ਦਿਖਾਉਣ ਲਈ ਆਏ। ਉਹਨਾਂ ਨੇ ਆ ਕੇ ਜੋ ਕੰਮ ਕੀਤੇ, ਜੋ ਨਵਾਂ ਰਾਹ ਦਿਖਾਇਆ, ਜੋ ਸਿੱਖਿਆਵਾਂ ਦਿੱਤੀਆਂ, ਉਹਨਾਂ ਦੀ ਗੱਲ ਤਾਂ ਅਸੀਂ ਅੱਗੇ ਕਰਾਂਗੇ।
ਹਾਂਜੀ, ਉਹ ਇੱਕ ਵੱਖਰਾ ਵਿਸ਼ਾ ਹੈ।
ਸੋ ਸੰਖੇਪ 'ਚ ਕਹਿਣਾ ਹੋਵੇ, ਅੱਜ ਆਪਾਂ ਉਸ ਇਤਿਹਾਸਿਕ, ਰਾਜਸੀ, ਧਾਰਮਿਕ, ਸਮਾਜਿਕ ਤਾਣੇ-ਬਾਣੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਜੋ ਬਹੁਤ ਉਲਝਿਆ ਹੋਇਆ ਸੀ, ਚੁਣੌਤੀਆਂ ਭਰਿਆ ਸੀ।
ਹਾਂਜੀ, ਤੇ ਇਹ ਵੀ ਦੇਖਿਆ ਕਿ ਇਸੇ ਮਾਹੌਲ ਵਿੱਚ ਲੋਕਾਂ ਦੀ ਪੁਕਾਰ ਸੁਣ ਕੇ Guru Nanak Dev Ji ਨੂੰ ਇੱਕ ਖਾਸ ਰੱਬੀ ਮਕਸਦ ਨਾਲ ਇਸ ਧਰਤੀ ਤੇ ਭੇਜਿਆ ਗਿਆ ਸੀ।
ਤੇ ਜਾਂਦੇ-ਜਾਂਦੇ ਇੱਕ ਵਿਚਾਰ ਮੈਂ ਸਾਂਝਾ ਕਰਨਾ ਚਾਹਾਂਗੀ ਜਿਸ ਤੇ ਸੋਚਿਆ ਜਾ ਸਕਦਾ ਹੈ।
ਜੀ ਜ਼ਰੂਰ।
ਅੱਜ ਜਿਨ੍ਹਾਂ ਸਰੋਤਾਂ ਦੀ ਆਪਾਂ ਗੱਲ ਕੀਤੀ, ਉਹ ਇੱਕ ਅਜਿਹੇ ਸੰਸਾਰ ਦਾ ਨਕਸ਼ਾ ਖਿੱਚਦੇ ਨੇ ਜੋ ਭ੍ਰਿਸ਼ਟ ਲੀਡਰਸ਼ਿਪ, ਰਾਜਸੀ ਤੇ ਧਾਰਮਿਕ ਦੋਵੇਂ, ਅਤੇ ਆਮ ਲੋਕਾਂ 'ਚ ਫੈਲੀ ਅਗਿਆਨਤਾ ਕਰਕੇ ਬਹੁਤ ਦੁਖੀ ਸੀ। ਜੇ ਆਪਾਂ ਅੱਜ ਦੇ ਸਮੇਂ ਵੱਲ ਦੇਖੀਏ, ਜਿੱਥੇ ਸੂਚਨਾ ਤਾਂ ਬਹੁਤ ਹੈ ਪਰ ਸ਼ਾਇਦ ਸਹੀ ਗਿਆਨ ਦੀ ਕਮੀ ਹੈ ਤੇ ਲੀਡਰਸ਼ਿਪ ਦੀਆਂ ਆਪਣੀਆਂ ਚੁਣੌਤੀਆਂ ਨੇ, ਤਾਂ ਕੀ ਉਸ ਇਤਿਹਾਸਿਕ ਮਾਹੌਲ ਤੇ ਅੱਜ ਦੇ ਹਾਲਾਤ ਵਿੱਚ ਕੋਈ ਮਿਲਦੀ-ਜੁਲਦੀ ਗੱਲ ਨਜ਼ਰ ਆਉਂਦੀ ਹੈ?
ਇਹ ਤਾਂ ਸੋਚਣ ਵਾਲੀ ਗੱਲ ਹੈ।
ਜਾਂ ਉਸ ਇਤਿਹਾਸ ਤੋਂ ਅਸੀਂ ਅੱਜ ਲਈ ਕੀ ਸਬਕ ਲੈ ਸਕਦੇ ਹਾਂ? ਇਹ ਇੱਕ ਸਵਾਲ ਹੈ ਜਿਹੜਾ ਸਾਨੂੰ ਸਭ ਨੂੰ ਸੋਚਣਾ ਚਾਹੀਦਾ ਹੈ।
ਬਹੁਤ ਵਧੀਆ ਨੁਕਤਾ। ਇਸ ਗਹਿਰੀ ਵਿਚਾਰ ਚਰਚਾ ਵਿੱਚ ਸ਼ਾਮਿਲ ਹੋਣ ਲਈ ਸਭ ਦਾ ਬਹੁਤ-ਬਹੁਤ ਧੰਨਵਾਦ। ਅਗਲੀ ਵਾਰ ਅਸੀਂ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਸਫ਼ਰ ਨੂੰ ਉਹਨਾਂ ਦੇ ਪ੍ਰਕਾਸ਼ ਤੋਂ ਸ਼ੁਰੂ ਕਰਕੇ ਅੱਗੇ ਵਧਾਵਾਂਗੇ ਤੇ ਉਹਨਾਂ ਦੇ ਸ਼ੁਰੂਆਤੀ ਜੀਵਨ ਨੂੰ ਸਮਝਾਂਗੇ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।